ਆ ਜਿਹੜੇ ਮੈਨੂੰ ਮਿਲਦੇ ਨੇ, ਕਹਿੰਦੇ ਨੇ ਗਿਆਨੀ ਜੀ ਸਵੇਰੇ 2.5 ਘੰਟੇ ਟੇਪ ਸੁਣਦੇ ਆ। ਮੈਂ ਕਿਹਾ ਕਮ ਸੇ ਕਮ ਅੱਧਾ ਘੰਟਾ ਜਪ ਕਰ ਲੈ, ਜੋ ਤੈਨੂੰ ਲਾਭ ਹੋਏਗਾ ਇਹ 4 ਘੰਟੇ ਟੇਪ ਸੁਣਨ ਨਾਲ ਨਹੀਂ ਹੋਵੇਗਾ। ਉਹ ਮਸ਼ੀਨ ਚੱਲਦੀ ਪਈ ਹੈ, ਟੇਪ ਰਿਕਾਰਡਰ ਚੱਲਦਾ ਪਿਆ, ਤੂੰ ਤਨ ਦੀ ਟੇਪ ਰਿਕਾਰਡਰ ਚਲਾ। ਇਹ ਜ਼ਬਾਨ ਕਿਸ ਵਾਸਤੇ ਪਰਮਾਤਮਾ ਨੇ ਦਿੱਤੀ ਹੈ? ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਰਸਨਾ ਨਾਮ ਜਪੋ ਤਬ ਮਥੀਏ, ਇਨ ਬਿਦ ਅੰਮ੍ਰਿਤ ਪਾਓ। ਇੰਨੀ ਸੋਹਣੀ ਜ਼ਬਾਨ ਦਿੱਤੀ ਹੈ ਪ੍ਰਭੂ ਨੇ, ਘੜਿਆਲ ਹੈ, ਇਹਨੂੰ ਵਜਾ। ਠੀਕ ਹੈ, ਥੱਕ ਜਾਂਦਾ ਸੀ ਮੈਂ, ਫਿਰ ਸੁਣਦਾ ਰਹਿ, ਸੁਣਨ ਨੂੰ ਬਹੁਤ ਸਾਰਾ ਸਮਾਂ। ਅੰਮ੍ਰਿਤ ਵੇਲੇ ਤੇ ਜ਼ਬਾਨ ਦੇ ਘੜਿਆਲ ਨੂੰ ਵਜਾ, ਇਸ ਨੂੰ ਚਲਾ, ਇਸ ਘੜਿਆਲ ਨੂੰ ਵਜਾ ਤੇ ਇਹਦੇ ਨਾਲ ਧਿਆਨ ਜੋੜ, ਧੁਨ ਦੇ ਨਾਲ ਧਿਆਨ ਜੋੜ। ਇਸੇ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਧੁਨ ਮੇ ਧਿਆਨ। ਹੁਣ ਜਿਹੜੇ ਸੰਤ ਜੀ ਮਹਾਰਾਜ ਕਹਿੰਦੇ ਨੇ ਤਸਵੀਰ ਦੇ ਚ ਧਿਆਨ ਜੋੜੋ, ਇੱਕ ਪੰਕਤੀ ਤੇ ਦੱਸੋ ਕਿਹੜੀ ਇਸ ਤਰ੍ਹਾਂ ਦੀ ਪੰਕਤੀ ਹੈ, ਤਸਵੀਰ ਦੇ ਚ ਧਿਆਨ ਜੋੜੋ, ਬੁੱਤ ਦੇ ਚ ਧਿਆਨ ਜੋੜੋ, ਇੱਕ ਵੀ ਕੋਈ ਨਹੀਂ। ਪਰ ਸਿੰਘ ਹੀ ਮੈਨੂੰ ਕਹਿੰਦੇ ਨੇ ਸਾਡੇ ਸੰਤ ਜੀ ਮਹਾਰਾਜ ਇੰਜ ਕਹਿੰਦੇ ਨੇ, ਸਾਡੇ ਸੰਤ ਜੀ ਮਹਾਰਾਜ ਇੱਕ, ਫਿਰ ਗੁਰਦੁਆਰੇ ਕੀ ਝੱਕ ਮਾਰਨਾ ਆਉਂਦੇ, ਉਸੇ ਸੰਤ ਜੀ ਮਹਾਰਾਜ ਕੋਲ ਜਾਓ, ਗੱਲ ਖਤਮ। ਗੁਰਦੇਵ ਐਸਾ ਨਹੀਂ ਕਹਿੰਦੇ, ਸਤਿਗੁਰ ਐਸਾ ਨਹੀਂ ਕਹਿੰਦੇ। ਸਤਿਗੁਰ ਕਹਿੰਦੇ ਨੇ ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ। ਧੁਨ ਹੀ ਗੁਰੂ ਦਾ ਰੂਪ ਹੈ, ਧੁਨ ਹੀ ਗੁਰੂ ਦਾ ਜਿਸਮ ਹੈ। ਸ਼ਬਦ ਗੁਰ ਪੀਰਾ ਗੈਰ ਗੰਭੀਰਾ, ਬਿਨ ਸ਼ਬਦੇ ਜਗ ਬਉਰਾਨਾ। ਇਹ ਹੀ ਗੁਰੂ ਹੈ, ਇਹ ਹੀ ਗੁਰੂ ਹੈ। ਇਸ ਵਿੱਚ ਧਿਆਨ ਜੋੜੋ। ਸਿੱਧਾ ਪਰਮਾਤਮਾ ਦੇ ਵਿੱਚ ਧਿਆਨ ਨਹੀਂ ਜੁੜੇਗਾ, ਕਿਸੇ ਦਾ ਵੀ ਨਹੀਂ ਜੁੜਦਾ। ਪਹਿਲੇ ਗੁਰੂ ਦੇ ਵਿੱਚ। ਸਿੱਧਾ ਘਰ ਤੱਕ ਕੋਈ ਨਹੀਂ ਪਹੁੰਚਦਾ, ਪਹਿਲੇ ਦਰ ਤੱਕ। ਗੁਰੂ ਦਰ ਹੈ, ਪ੍ਰਭੂ ਘਰ ਹੈ। ਸ਼ਬਦ ਦਰ ਹੈ, ਪ੍ਰਕਾਸ਼ ਘਰ ਹੈ। ਪਰਮਾਤਮਾ ਦੇ ਅਖਰੀ ਅਰਥ ਕੀ ਨੇ? ਪਰਮ ਆਤਮਾ, ਪਰਮ ਚਾਨਣਾ। ਤੇ ਗੁਰੂ ਦੇ ਅਖਰੀ ਅਰਥ ਕੀ ਨੇ? ਜੋ ਚਾਨਣਾ ਕਰਾ ਦੇਵੇ। ਇੰਨੇ ਹੀ ਅਰਥ ਨੇ। ਪਰਮਾਤਮਾ ਪਰਮ ਚਾਨਣਾ, ਆਤਮ ਚਾਨਣੇ ਨੂੰ ਕਹਿੰਦੇ ਨੇ। ਪਰਮਾਤਮਾ ਪਰਮ ਚਾਨਣਾ, ਪਰਮ ਪ੍ਰਕਾਸ਼, ਜੋ ਆਨੰਦਮਈ ਹੈ, ਰਸਾਂ ਦਾ ਸਾਗਰ ਹੈ, ਸ਼ਕਤੀ ਦਾ ਸਾਗਰ ਹੈ, ਪ੍ਰੇਮ ਦਾ ਸਾਗਰ ਹੈ, ਗੁਣਾਂ ਦਾ ਸਾਗਰ ਹੈ। ਉਹ ਪ੍ਰਕਾਸ਼ ਕਿਵੇਂ ਪਹੁੰਚੀਏ? ਉਹ ਹੈ ਗੁਰੂ ਦੁਆਰਾ। ਗੁਰੂ ਦਾ ਮਤਲਬ ਜੋ ਪ੍ਰਕਾਸ਼ ਕਰਾ ਦੇਵੇ, ਪ੍ਰਕਾਸ਼ ਤੱਕ ਪਹੁੰਚਾ ਦੇਵੇ। ਇਸ ਵਾਸਤੇ ਗੁਰੂ ਨੂੰ ਕਹਿ ਦਿੱਤਾ ਹੈ ਦਰ ਹੈ, ਦਰਵਾਜ਼ਾ ਹੈ। ਦਰਵਾਜ਼ਾ ਬੈਠਣ ਵਾਸਤੇ ਨਹੀਂ ਆਉਂਦਾ, ਲੰਘ ਜਾਣ ਵਾਸਤੇ ਆਉਂਦਾ। ਲੰਘ ਜਾਓ, ਲੰਘ ਜਾਓ। ਗੁਰੂ ਦਰ ਹੈ, ਪ੍ਰਭੂ ਘਰ ਹੈ। ਔਰ ਗੁਰੂ ਐਸਾ ਦਰ ਹੈ, ਆਪਣੇ ਤੱਕ ਨਹੀਂ ਬਿਠਾਉਂਦਾ, ਘਰ ਤੱਕ ਪਹੁੰਚਾ ਦਿੰਦਾ।
ਸਿਰਫ ਧੁਨ, ਸਿਰਫ ਧਿਆਨ ਧੁਨ ਨਾਲ ਜੋੜੋ, ਧੁਨ ਚਾਨਣਾ ਕਰਾ ਦਿੰਦੀ ਹੈ। ਕਿਸ ਤਰ੍ਹਾਂ ਦਾ ਚਾਨਣਾ ਕਰਾ ਦਿੰਦੀ ਹੈ? ਇੱਕ ਮਨੁੱਖ ਸੁੱਤਾ ਹੋਇਆ ਹੈ, ਉਹਦੀ ਦੁਨੀਆ 'ਚ ਅੰਧੇਰਾ ਹੈ, ਬਾਹਰ ਸਾਰੇ ਸੰਬੰਧ ਉਸਦੇ ਟੁੱਟੇ ਹੋਏ ਨੇ ਕਿਉਂਕਿ ਗਹਿਰੀ ਨੀਂਦ ਦੇ 'ਚ। ਇਹ ਬਾਹਰ ਦਾ ਸੰਬੰਧ ਇਸ ਤਰ੍ਹਾਂ ਕਿਵੇਂ, ਇਸ ਦਾ ਕਿਵੇਂ ਜੁੜੇਗਾ? ਜਾਗੇ ਤਾਂ ਜੁੜੇਗਾ। ਬੜੇ ਧਿਆਨ ਨਾਲ ਸੁਣਨਾ। ਤਾਂ ਹੁਣ ਇਹਨੂੰ ਜਗਾਉਣਾ ਹੈ, ਕਿਵੇਂ ਜਗਾਈਏ? ਖੜਾਕ ਕਰਨੀ ਪਏਗੀ, ਆਵਾਜ਼ ਕਰਨੀ ਪਏਗੀ। ਇਹ ਕੀਰਤਨ, ਇਹ ਕਥਾ, ਇਹ ਵਾਹਿਗੁਰੂ ਮੰਤਰ ਦਾ ਜਪ, ਇਹ ਬਾਣੀ ਦਾ ਜਪ, ਇਹ ਕੋਈ ਪਰਮਾਤਮਾ ਨੂੰ ਸੁਣਾਉਣ ਵਾਸਤੇ ਨਹੀਂ ਹੈ, ਇਹ ਆਪਣੇ ਆਪ ਨੂੰ ਜਗਾਉਣ ਵਾਸਤੇ। ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸੋਇਆ ਮਨ ਜਾਗਾਈ। ਕੋਈ ਪਰਮਾਤਮਾ ਨੂੰ ਸੁਣਾਉਣ ਵਾਸਤੇ ਨਹੀਂ, ਆਪਣੇ ਆਪ ਨੂੰ ਜਗਾਉਣ ਵਾਸਤੇ। ਜੈਸੇ ਜੈਸੇ ਜਾਗਦੇ ਜਾਵਾਂਗੇ ਪਤਾ ਚੱਲਦਾ ਜਾਏਗਾ। ਪਰਿਵਾਰ ਕਿਤਨਾ ਸੁੱਤੇ ਮਨੁੱਖ ਨੂੰ ਕੁਝ ਪਰਿਵਾਰ ਦੇ ਮੈਂਬਰਾਂ ਦਾ ਵੀ ਨਹੀਂ ਪਤਾ, ਨੀਂਦ 'ਚ। ਉਹਦੀ ਧਨ ਸੰਪਦਾ ਕਿਤਨੀ ਹੈ, ਰੁਤਬਾ ਕੀ ਹੈ, ਕੰਮਕਾਰ ਕੀ ਕਰਦਾ, ਕਿੱਥੇ ਪਿਆ, ਕੁਝ ਵੀ ਨਹੀਂ, ਸੁੱਤਾ ਪਿਆ ਨੀਂਦ 'ਚ। ਨੀਂਦ ਦੇ ਵਿੱਚ ਮਨੁੱਖ ਦਾ ਸੰਸਾਰਿਕ ਰਿਸ਼ਤਿਆਂ ਨਾਲ ਸੰਬੰਧ ਟੁੱਟ ਜਾਂਦਾ ਹੈ, ਪਰ ਮਨੁੱਖ ਦੀ ਚੇਤਨਾ ਸੁੱਤੀ ਪਈ ਹੈ ਜੋ ਸਭ ਕੁਝ ਨੂੰ ਅਨੁਭਵ ਕਰਦੀ ਹੈ। ਜੈਸੇ ਮੇਰੇ ਅੰਦਰ ਵਿਚਾਰ ਚੱਲ ਰਹੇ ਨੇ, ਮਨ ਦੇ ਵਿੱਚ ਵਿਚਾਰ ਚੱਲ ਰਹੇ ਨੇ, ਤਾਂ ਮਨ ਨੂੰ ਕੌਣ ਵੇਖੇਗਾ? ਇਹ ਵਿਚਾਰਾਂ ਨੂੰ ਕੌਣ ਦੇਖੇਗਾ? ਚੇਤਨਾ ਦੇਖੇਗਾ। ਇਸ ਤੋਂ ਇਹ ਮਤਲਬ ਹੋਇਆ, ਉਹ ਜਿਹੜੀ ਪਰਮ ਚੇਤਨਾ ਹੈ ਉਹ ਨਿਰਾ ਵਿਚਾਰ ਨਹੀਂ, ਉਹ ਤੇ ਵਿਚਾਰ ਨੂੰ ਵੇਖਣ ਵਾਲੀ ਹੈ। ਉਹ ਨਿਰੀ ਸੋਚਣੀ ਨਹੀਂ ਹੈ, ਮੈਂ ਕੀ ਸੋਚਦਾ ਪਿਆ, ਇਹਨੂੰ ਵੇਖਣ ਵਾਲੀ ਹੈ। ਉਮੀਦ ਹੈ ਗੱਲ ਜ਼ਰੂਰ ਪਕੜਦੇ ਚਾਹੀਏ। ਮੈਂ ਜੋ ਵਿਚਾਰ ਕਰਦਾ ਪਿਆ ਇਹਦਾ ਮੈਨੂੰ ਬੋਧ ਵੀ ਹੈ। ਇਹ ਬੋਧ ਕਿਸ ਨੂੰ ਆਉਂਦਾ ਹੈ? ਇਹ ਚੇਤਨਾ ਨੂੰ ਆਉਂਦਾ ਹੈ, ਪਰਮ ਚੇਤਨ ਸਤਾ ਨੂੰ ਆਉਂਦੀ, ਉਹਦੇ 'ਚ ਨੀਂਦ ਨਹੀਂ ਹੈ। ਉਹਨੂੰ ਪਰਮਾਤਮਾ ਦੀ ਅੰਸ਼ ਕਹਿੰਦੇ ਨੇ। ਕਹੋ ਕਬੀਰ ਇਹ ਰਾਮ ਕੀ ਅੰਸ਼, ਉਹਦੇ 'ਚ ਸੋਣਾ ਨਹੀਂ ਹੈ। ਤੋ ਸੁੱਤਾ ਕੌਣ ਪਿਆ ਹੈ? ਸਾਡਾ ਮਨ। ਇਹਨੂੰ ਸੂਖਸ਼ਮ ਸਰੀਰ ਕਹਿੰਦੇ ਨੇ। ਜਿਤਨਾ ਇਹ ਸਰੀਰ ਅਸਥੂਲ ਹੈ, ਇਤਨਾ ਹੀ ਮਨ ਦਾ ਸੂਖਸ਼ਮ ਢਾਂਚਾ ਸਰੀਰ ਦੇ 'ਚ ਹੈ। ਪੈਰਾਂ ਦੀਆਂ ਉਂਗਲੀਆਂ ਤੋਂ ਲੈ ਕੇ ਸਿਰ ਤੱਕ ਮਨ ਹੈ, ਅੰਨ ਹੈ। ਜਿਤਨਾ ਇਹ ਸਾਡਾ ਤਨ ਦਾ ਢਾਂਚਾ ਹੈ, ਉਤਨਾ ਹੀ ਅੰਦਰ ਮਨ ਦਾ ਢਾਂਚਾ ਹੈ। ਤਨ ਅਸਥੂਲ ਹੈ, ਮਨ ਅਤੀ ਸੂਖਸ਼ਮ ਹੈ। ਮਨ ਦੀ ਇਕਾਗਰਤਾ ਦੇ ਨਾਲ ਧਿਆਨ ਸਾਧਨਾ ਦੇ ਨਾਲ ਕਈ ਦਫਾ ਇਸ ਸੂਖਸ਼ਮ ਢਾਂਚੇ ਦੀ, ਸੂਖਸ਼ਮ ਸਰੀਰ ਦੀ ਸ਼ਕਤੀ ਵੱਧ ਜਾਂਦੀ ਹੈ। ਕਈ ਦਫਾ ਕੋਈ ਤਨ ਦਾ ਪਹਿਲਵਾਨ ਹੈ, ਮਨ ਦਾ ਪਹਿਲਵਾਨ ਨਹੀਂ ਹੈ। ਸ਼ਾਇਦ ਮੈਂ ਤੁਹਾਨੂੰ ਕਥਾ ਸੁਣਾਈ ਹੈ ਕਿ ਨਹੀਂ। ਦਾਸ ਪਿੱਛੋਂ ਜਿਸ ਇਲਾਕੇ ਚੋਂ ਆਇਆ, ਅਫਗਾਨਿਸਤਾਨ ਫਰੰਟੀਅਰ, ਸੂਬਾ ਸਰਹੱਦ ਦਾ ਇਲਾਕਾ, ਉਹਨਾਂ 6 ਜ਼ਿਲ੍ਹਿਆਂ ਦੇ ਵਿੱਚ ਇੱਕ ਪਹਿਲਵਾਨ ਸੀ ਪੀਰ ਜ਼ਕੋੜੀ। 6 ਜ਼ਿਲ੍ਹੇ ਸਨ ਡੇਰਾ ਇਸਮਾਇਲ ਖਾਨ, ਬੰਨੂ, ਕੋਹਾਟ, ਪਿਸ਼ਾਵਰ, ਮਰਦਾਨ ਤੇ ਹਜ਼ਾਰਾ। ਇਹ 6 ਜ਼ਿਲ੍ਹਿਆਂ ਦਾ ਸੂਬਾ ਸੀ, ਦਰਿਆ ਸਿੰਧ ਤੋਂ ਪਾਰ ਅਫਗਾਨਿਸਤਾਨ ਤੇ ਈਰਾਨ ਦੀ ਬਾਰਡਰ ਤੇ। ਇੱਥੇ ਇੱਕ ਪਹਿਲਵਾਨ ਸੀ ਪੀਰ ਜ਼ਕੋੜੀ। 6 ਜ਼ਿਲ੍ਹਿਆਂ ਦੇ ਪਹਿਲਵਾਨਾਂ ਨੂੰ ਉਸਨੇ ਹਰਾਇਆ ਸੀ। ਲੇਕਿਨ ਫਿਰ ਉਸ ਦਾ ਸ਼ੌਕ ਭਰਮਣ ਕਰਦਾ ਰਹਿੰਦਾ ਸੀ। ਜਿਸ ਸ਼ਹਿਰ ਦੇ ਵਿੱਚ ਪਹੁੰਚਦਾ ਸੀ ਡੰਡੋਰਾ ਪਿਟਵਾਉਂਦਾ ਸੀ, ਹੈ ਕੋਈ ਮੇਰੇ ਨਾਲ ਕੁਸ਼ਤੀ ਕਰਨ ਵਾਲਾ? ਡਿਸਟ੍ਰਿਕਟ ਬੰਨੂ ਦੀ ਤਹਿਸੀਲ ਲੱਖੀ ਵਿੱਚ ਉਹਨੇ ਢੰਡੋਰਾ ਪਿਟਵਾਇਆ। ਮੁਸਲਮਾਨ ਸੀ ਪੀਰ ਜ਼ਕੋੜੀ, ਬੜਾ ਭਾਰੀ ਭਰਕਮ ਸਰੀਰ, ਬੜਾ ਸ਼ਕਤੀਸ਼ਾਲੀ। ਉਹਦੇ ਤਨ ਨੂੰ ਵੇਖਣ ਤੇ ਹੀ ਬੜਾ ਭਾਰੀ ਪ੍ਰਭਾਵ ਪੈਂਦਾ ਸੀ, ਐਸਾ ਪਹਿਲਵਾਨ। ਉਹਨੇ ਢੰਡੋਰਾ ਪਿਟਵਾਇਆ, ਹੈ ਕੋਈ ਸ਼ਹਿਰ ਦੇ ਮਾਈ ਕਾ ਲਾਲ ਮੇਰੇ ਨਾਲ ਕੁਸ਼ਤੀ ਲੜੇ। ਪੁੰਨੂ ਹਲਵਾਈ ਸੀ ਉੱਥੇ, ਹਲਵਾਈ ਦੀ ਦੁਕਾਨ ਸੀ ਸਕੂਲ ਦੇ ਕੋਲ, ਕਿਉਂਕਿ ਮੈਨੂੰ ਵੀ ਪਤਾ ਸਕੂਲ ਜਾਂਦੇ ਕਈ ਦਫਾ ਉਹਦੇ ਕੋਲ ਮਿਠਾਈ ਮਠੂਈ ਲੈਣੀ। ਉਹ ਵੀ ਕਦੀ ਕਦੀ ਕੁਸ਼ਤੀ ਖੇਡਦਾ ਸੀ, ਪਹਿਲਵਾਨ ਸੀ ਪੁੰਨੂ ਹਲਵਾਈ, ਪਹਿਲਵਾਨ ਸੀ। ਉਹਨੇ ਚੈਲੰਜ ਕਬੂਲ ਕਰ ਲਿਆ, ਕਹਿੰਦਾ ਠੀਕ ਹੈ ਆਪਾਂ ਲੜਦੇ ਹਾਂ। ਘਰ ਵਾਲੇ ਉਹਨੂੰ ਰੋਕਦੇ ਰਹੇ, ਬੱਚੇ ਉਹਨੂੰ ਰੋਕਦੇ ਰਹੇ, ਕਿਉਂ ਆਪਣੀਆਂ ਹੱਡੀਆਂ ਪਸਲੀਆਂ ਤੁੜਵਾਉਣਾ? ਉਹ ਤੇ 6 ਜ਼ਿਲ੍ਹਿਆਂ ਦੇ ਪਹਿਲਵਾਨਾਂ ਨੂੰ ਹਰਾਈ ਬੈਠਾ। ਖੈਰ ਜਿਸ ਦਿਨ ਦੰਗਲ ਸੀ ਨਾ, ਸਾਰਾ ਸ਼ਹਿਰ ਉਮੜ ਪਿਆ ਦੇਖਣ ਨੂੰ ਬਾਹਰ, ਵੀ ਦੇਖੀਏ ਤੇ ਸਹੀ, ਬੰਦੇ ਤੇ ਬੰਦਾ ਟੁੱਟਦਾ ਸੀ ਦੇਖਣ ਨੂੰ। ਮੈਨੂੰ ਯਾਦ ਹੈ, ਰੱਬ ਦੀ ਨੇਤ, ਮੁਖਤਸਰੀ ਮੈਂ ਅਰਜ਼ ਕਰਾਂ, ਪੁੰਨੂ ਜਿੱਤ ਗਿਆ, ਇੱਕੋ ਹੀ ਦਾਅ 'ਚ ਜਿੱਤ ਗਿਆ। ਰੱਬ ਦੀ ਖੇਡ ਕਈ ਦਫਾ ਹਾਥੀ ਦੀ ਮੌਤ ਕੀੜੀ ਤੋਂ ਹੁੰਦੀ। ਚਾਰੋਂ ਪਾਸੇ ਤਾੜੀਆਂ ਵੱਜ ਗਈਆਂ। ਹਿੰਦੂ ਮੁਸਲਮਾਨਾਂ ਦੀ ਆਬਾਦੀ ਬਰਾਬਰ ਸੀ, ਸਾਰੇ ਹਿੰਦੂ ਨੱਚਣ ਲੱਗ ਪਏ, ਸਿੱਖਾਂ ਨੇ ਵੀ ਖੁਸ਼ੀ ਮਨਾਈ। 10-15% ਆਬਾਦੀ ਸਿੰਘਾਂ ਦੀ ਵੀ ਸੀ।
ਵੀ ਸਾਰਿਆਂ ਨੂੰ ਤੰਗ ਕਰੀ ਫਿਰਦਾ ਹੁੰਦਾ ਸੀ, ਹਰ ਮਹੀਨੇ ਆਣ ਧਮਕਦਾ ਸੀ, ਕੋਈ ਮੇਰੇ ਨਾਲ ਕੁਸ਼ਤੀ ਲੜੇ, ਹੁਣ ਨਹੀਂ ਕਹੇਗਾ। ਉੱਥੇ ਕੋਈ 8-9 ਸਾਲ ਦਾ ਇੱਕ ਬੱਚਾ, ਹਿੰਦੂ ਬੱਚਾ, ਉਹਨੇ ਬੜੀ ਭੈੜੀ ਗਾਲ ਕੱਢ ਦਿੱਤੀ ਪੀਰ ਜ਼ਕੋੜੀ ਨੂੰ, ਉੱਚੀ ਜਿਹਾ, ਤੇ ਉਹਦੀਆਂ ਅੱਖਾਂ ਲਾਲ ਹੋ ਗਈਆਂ। ਤੇ ਜਿਉਂ ਬੱਚੇ ਦੇ ਪਿੱਛੇ ਦੌੜਿਆ ਤੇ ਬੱਚਾ ਵੀ ਦੌੜ ਪਿਆ ਵੀ ਇਹ ਤੇ ਮਾਰੇਗਾ, ਗਾਲ ਕੱਢ ਕੇ ਦੌੜ ਪਿਆ, ਪਿੱਛੇ ਪੀਰ ਦੌੜਿਆ। ਸਾਰੀ ਦੁਨੀਆ ਦੇਖ ਕੇ ਦੰਗ। ਇੱਕ ਅਰਾਈਂ ਬੈਲਾਂ ਦੇ ਉੱਤੇ ਸਬਜ਼ੀ ਲੱਦ ਕੇ ਲਿਆ ਰਿਹਾ ਸੀ ਔਰ ਹੈਗਾ ਫਕੀਰ ਤਬੀਅਤ ਸੀ। ਉਹਨੇ ਜਦ ਦੇਖਿਆ ਬੱਚਾ ਦੌੜ ਰਿਹਾ ਤੇ ਥੋੜ੍ਹੀ ਜਿਹੀ ਦੂਰੀ ਤੇ ਪੀਰ ਉਸਦੇ ਪਿੱਛੇ ਦੌੜ ਰਿਹਾ, ਇਹ ਤੇ ਬੱਚੇ ਨੂੰ ਮਾਰ ਦੇਗਾ। ਔਰ ਕਹਿ ਵੀ ਰਿਹਾ ਸੀ ਮੈਂ ਇਹਦੇ ਟੁਕੜੇ ਟੁਕੜੇ ਕਰ ਦਿਆਂ, ਐਸੀ ਗਾਲ ਕੱਢੀ ਹੈ ਮੈਨੂੰ। ਉਸ ਅਰਾਈਂ ਨੇ ਰੋਕਿਆ, ਆਖਿਆ ਪੀਰਾ ਕਿੱਥੇ ਜਾ ਰਿਹਾ ਹੈ? ਉਸ ਬੱਚੇ ਨੇ ਮੈਨੂੰ ਗਾਲ ਕੱਢੀ, ਬੜੀ ਭੈੜੀ ਗੱਲ, ਇਹਦੇ ਟੁਕੜੇ ਟੁਕੜੇ ਕਰ ਦਿਆਂਗਾ, ਕੌਣ ਕੀ ਯਾਦ ਕਰੇਗਾ ਮੈਨੂੰ ਗਾਲ ਕੱਢਣ ਦਾ ਕੀ ਫਲ ਹੁੰਦਾ। ਉਹਦੀ ਬਾਂਹ ਪਕੜ ਲਈ ਉਸ ਅਰਾਈਂ ਫਕੀਰ ਨੇ, ਕਹਿੰਦਾ ਜਾ ਕਮਬਖਤਾ, 3 ਮਣ ਦਾ ਪੱਥਰ ਚੁੱਕ ਲੈਣਾ, ਬੱਚੇ ਦੀ ਇੱਕ ਨਿੱਕੀ ਗਾਲ ਨਹੀਂ ਚੁੱਕ ਸਕਦਾ। ਤੂੰ ਸਿਰਫ ਤਨ ਦਾ ਪਹਿਲਵਾਨ ਹੈ, ਮਨ ਦਾ ਨਹੀਂ। ਤਨ ਦੇ ਪਹਿਲਵਾਨ ਇਸ ਦੁਨੀਆ 'ਚ ਮਾਣ ਮਾਨ ਪਾਉਂਦੇ ਨੇ, ਮਨ ਦੇ ਪਹਿਲਵਾਨ ਖੁਦਾ ਦੀ ਦਰਗਾਹ ਦੇ 'ਚ ਮਾਣ ਪਾਉਂਦੇ। ਮਨ ਦਾ ਪਹਿਲਵਾਨ ਬਣ, ਕਿਹੜੇ ਚੱਕਰਾਂ 'ਚ ਪਿਆ ਤੂੰ? ਮਨ ਸੂਖਸ਼ਮ ਸਰੀਰ ਹੈ। ਕਈ ਦਫਾ ਇਹ ਅਸਥੂਲ ਸਰੀਰ ਠੀਕ ਆਉਂਦਾ ਹੈ, ਸੂਖਸ਼ਮ ਸਰੀਰ ਰੋਗੀ ਆਉਂਦਾ ਜਿਹਨੂੰ ਮਾਨਸਿਕ ਰੋਗ ਕਹਿੰਦੇ। ਸਰੀਰ ਰਿਸ਼ਟ ਪੁਸ਼ਟ ਹੈ, ਤਰੋ ਤਾਜ਼ਾ ਹੈ, ਬੜਾ ਵਜ਼ਨ ਹੈ, ਤਾਕਤ ਹੈ, ਸੂਖਸ਼ਮ ਸਰੀਰ ਬਹੁਤ ਕਮਜ਼ੋਰ ਹੈ। ਜਿਨ੍ਹਾਂ ਦੇ ਸੂਖਸ਼ਮ ਸਰੀਰ ਮਜ਼ਬੂਤ ਆਉਂਦੇ ਨੇ ਉਹਨਾਂ ਨੂੰ ਫਿਰ ਸਿੱਧ ਕਹਿੰਦੇ ਨੇ। ਇਹ ਧਰਮ ਤੱਕ ਪਹੁੰਚੇ ਹੋਣ, ਪਰਮਾਤਮਾ ਤੱਕ ਪਹੁੰਚੇ ਹੋਣ ਕੋਈ ਜ਼ਰੂਰੀ ਨਹੀਂ ਹੈ, ਲੇਕਿਨ ਇਹਨਾਂ ਦਾ ਸੂਖਸ਼ਮ ਸਰੀਰ ਜਾਗਿਆ, ਕੁਛ ਜਾਗਿਆ, ਜਾਂ ਆਮ ਲੋਕਾਂ ਨਾਲੋਂ ਜ਼ਿਆਦਾ ਜਾਗਿਆ, ਫਿਰ ਇਹ ਸਿੱਧ ਹੋ ਜਾਂਦੇ। ਜੈਸੇ ਬਾਬਾ ਰਾਮ ਰਾਏ ਵੀ ਸਿੱਧ ਸੀ, ਉਹਨੇ 72 ਕਰਾਮਾਤਾਂ ਔਰੰਗਜ਼ੇਬ।